ਆਪਦੀ ਔਲਾਦ ਨਾਲੋਂ ਬੰਦੇ ਨੂੰ ਕੁਝ ਵੀ ਨੇੜੇ ਨਹੀਂ ਹੁੰਦਾ। ਤੇ ਜਿਹੜੇ ਬੰਦੇ ਆਪਦੀ ਔਲਾਦ ਦੇ ਸੱਕੇ ਨਹੀਂ, ਮੈਂ ਉਹਨਾਂ ਬੰਦਿਆਂ ਨੂੰ ਬੰਦਾ ਨਹੀਂ ਗਿਣਦਾ, ਮੈਂ ਉਹਨਾਂ ਬੰਦਿਆਂ ਨੂੰ ਚੰਗੇ ਖਾਨਦਾਨ ਦੀ ਪੈਦਾਇਸ਼ ਹੀ ਨਹੀਂ ਮੰਨਦਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਹਾਜ਼ਰ ਹੋਏ ਆ ਤੁਹਾਡੇ ਸਾਹਮਣੇ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਕੁੜੀ ਦੀ ਇਹ ਕਹਾਣੀ ਆ, ਉਹ ਇਸ ਟਾਈਮ ਕੈਨੇਡਾ ਦੇ ਵਿੱਚ ਰਹਿ ਰਹੀ ਆ। ਆਓ ਕਰਦੇ ਹਾਂ ਇਸ ਕਹਾਣੀ ਦੀ ਸ਼ੁਰੂਆਤ। ਜਿਹੜੀ ਇਹ ਕੁੜੀ ਆ, ਇਹ ਬਹੁਤ ਜ਼ਿਆਦਾ ਪੜ੍ਹੀ ਲਿਖੀ ਹੁੰਦੀ ਆ ਤੇ ਦੋ ਹਜ਼ਾਰ ਪੰਜ ਦੇ ਵਿੱਚ ਇਹ ਕੈਨੇਡਾ ਦੇ ਵਿੱਚ ਚਲੀ ਜਾਂਦੀ ਆ। ਇਸ ਕੁੜੀ ਦਾ ਸਾਰਾ ਨਾਨਕਾ ਪਰਿਵਾਰ ਪਹਿਲਾਂ ਹੀ ਕੈਨੇਡਾ ਦੇ ਵਿੱਚ ਸੈਟਲ ਹੁੰਦਾ। ਚਲੋ ਜੀ, ਜਦੋਂ ਕੈਨੇਡਾ ਜਾਂਦੀ ਆ, ਉੱਥੇ ਜੇ ਕੁੜੀ ਬਹੁਤ ਮਿਹਨਤ ਕਰਦੀ ਆ, ਚਾਰ ਪੰਜ ਸਾਲਾਂ ਬਾਅਦ ਪੀਆਰ ਹੁੰਦੀ ਆ, ਫਿਰ ਸਿਟੀਜ਼ਨ ਹੁੰਦੀ ਆ। ਹੌਲੀ ਹੌਲੀ ਇਹ ਮਿਹਨਤ ਕਰਕੇ ਆਪਦਾ ਘਰ ਵੀ ਲੈ ਲੈਂਦੀ ਆ ਜੀ। ਉਸ ਤੋਂ ਬਾਅਦ ਪਰਿਵਾਰ ਕਹਿੰਦਾ ਵੀ ਹੁਣ ਬਹੁਤ ਮਿਹਨਤ ਕਰ ਲਈ, ਵਧੀਆ ਸਾਰਾ ਪੈਰਾਂ ਦੇ ਪੈਰਾਂ ਸਿਰ ਤੇ ਹੋ ਗਈ ਆਪਦੇ, ਵੀ ਹੁਣ ਤੂੰ ਵਿਆਹ ਕਰਾ ਲਾ। ਚਲੋ ਜੀ, ਵਿਆਹ ਦੇ ਵਾਸਤੇ ਮੁੰਡਾ ਪੰਜਾਬ ਦੇ ਵਿੱਚੋਂ ਵੇਖਿਆ ਜਾਂਦਾ ਤੇ ਗਾਂਹ ਦੀ ਗਾਂਹ ਕੋਈ ਰਿਸ਼ਤਾ ਕਰਾਉਂਦਾ। ਮੁੰਡਾ ਕੁੜੀ ਵੱਲ ਨੂੰ ਪਸੰਦ ਆ, ਕੁੜੀ ਮੁੰਡੇ ਵਾਲੇ ਨੂੰ ਪਸੰਦ ਆ ਜਾਂਦੀ, ਸਾਰਾ ਕੰਮ ਸੈੱਟ ਹੋ ਜਾਂਦਾ ਤੇ ਵਿਆਹ ਹੋ ਜਾਂਦਾ। ਕੁੜੀ ਮੁੰਡੇ ਨੂੰ ਵਿਆਹ ਕੇ ਕੈਨੇਡਾ ਲੈ ਜਾਂਦੀ ਆ। ਕੈਨੇਡਾ ਜਾ ਕੇ ਮੁੰਡੇ ਨੂੰ ਕੋਈ ਵੀ ਜਾ ਕੇ ਸਟਰਗਲ ਨਹੀਂ ਕਰਨੀ ਪੈਂਦੀ, ਕਿਉਂ ਕਿਉਂਕਿ ਸਾਰਾ ਕੁਝ ਉਹਨੂੰ ਬਣਿਆ ਬਣਾਇਆ ਮਿਲ ਜਾਂਦਾ। ਉੱਥੇ ਕੁੜੀ ਨੇ ਘਰ ਵੀ ਆਪਦਾ ਲਿਆ ਹੁੰਦਾ। ਜਾਂਦਿਆਂ ਮੁੰਡਾ ਟੈਂਚੀ ਸਿੱਧਾ ਆਪਦੇ ਘਰ ਦੇ ਵਿੱਚ ਰੱਖਦਾ, ਟੌਰ ਨਾਲ ਬੈੱਡ ਤੇ ਸੌਂਦਾ, ਨਜ਼ਾਰੇ ਲੈਂਦਾ। ਚਲੋ ਕੰਮ ਤਾਂ ਕਰਨਾ ਹੀ ਆ ਰੋਟੀ ਵਾਸਤੇ, ਪਰ ਜਿਹੜੀ ਮਿਹਨਤ ਇੱਕ ਨਵੇਂ ਬੰਦੇ ਨੂੰ ਜਾ ਕੇ ਕਰਨੀ ਪੈਂਦੀ ਆ, ਉਹ ਇਸ ਕੁੜੀ ਦੇ ਘਰ ਵਾਲੇ ਨੂੰ ਜਾ ਕੇ ਉਹ ਮਿਹਨਤ ਨਹੀਂ ਕਰਨੀ ਪਈ, ਕਿਉਂਕਿ ਜਾਂਦਿਆਂ ਨੂੰ ਗੱਡੀਆਂ ਦੀ ਚਾਬੀ ਮਿਲ ਗਈ, ਜਾਂਦਿਆਂ ਨੂੰ ਘਰ ਮਿਲ ਗਿਆ, ਐਸ਼ੋ ਆਰਾਮ ਜਾਂਦਿਆਂ ਨੂੰ ਮਿਲ ਗਿਆ। ਚਲੋ ਜੀ, ਉਸ ਤੋਂ ਬਾਅਦ ਕੀ ਹੁੰਦਾ, ਜਿਹੜਾ ਮੁੰਡਾ ਹੁੰਦਾ ਇਸ ਕੁੜੀ ਨਾਲ ਬੜੇ ਪਿਆਰ ਨਾਲ ਰਹਿੰਦਾ, ਅੱਗੇ ਪਿੱਛੇ ਘੁੰਮਦਾ ਭਮੀਰੀ ਬਣ ਬਣ ਕੇ ਵੀ ਤੂੰ ਮੈਨੂੰ ਕੈਨੇਡਾ ਲੈ ਆਈ। ਕੁਛ ਤਾਂ ਚਾਅ ਨੂੰ ਕੈਨੇਡਾ ਦੇ ਹੋਣਾ ਵੀ ਮੈਨੂੰ ਮੇਰੀ ਘਰ ਵਾਲੀ ਕੈਨੇਡਾ ਲੈ ਆਈ, ਹਨਾ? ਨਹੀਂ ਤੇ ਲੋਕੀ ਤਾਂਹ ਨੂੰ ਮੂੰਹ ਕਰਕੇ ਰੋਂਦੇ ਆ ਵੀ ਹਾਏ ਅਸੀਂ ਵੀ ਕੈਨੇਡਾ ਪਹੁੰਚ ਗਏ, ਕਿਉਂਕਿ ਜਦੋਂ ਭੇਡ ਚਾਲ ਚੱਲੀ ਹੁੰਦੀ ਤੁਹਾਨੂੰ ਪਤਾ ਵੀ ਸਾਰੇ ਫਿਰ ਉਸ ਉਸ ਪਾਸੇ ਭੱਜ ਲੈਂਦੇ ਆ। ਉਸ ਤੋਂ ਬਾਅਦ ਇਸ ਕੁੜੀ ਦੇ ਘਰੇ ਦੋ ਧੀਆਂ ਜਨਮ ਲੈਂਦੀਆਂ ਤੇ ਤੀਜੀ ਵਾਰ ਹੁੰਦਾ ਬੇਟਾ ਪੈਦਾ। ਤੇ ਜਦੋਂ ਬੇਟੇ ਨੇ ਪੈਦਾ ਹੋਣਾ ਹੁੰਦਾ, ਉਸ ਟਾਈਮ ਤੇ ਉਹ ਮੁੰਡਾ ਕੀ ਕਰਦਾ ਵੀ ਆਪਦੇ ਮਾਂ ਪਿਓ ਦਾ ਵੀਜ਼ਾ ਲਵਾ ਲੈਂਦਾ। ਕਹਿਣ ਦਾ ਮਤਲਬ ਵੀ ਕੁੜੀ ਆਪਦੇ ਸੱਸ ਸਹੁਰੇ ਦਾ ਵੀਜ਼ਾ ਲਵਾ ਲੈਂਦੀ ਹੈ ਤੇ ਉਹ ਵੀ ਕੈਨੇਡਾ ਦੇ ਵਿੱਚ ਆ ਜਾਂਦੇ ਆ। ਕੈਨੇਡਾ ਦੇ ਵਿੱਚ ਆ ਕੇ ਵਧੀਆ ਤਰ੍ਹਾਂ ਰਹਿੰਦੇ ਆ। ਫਿਰ ਇਹ ਮੁੰਡਾ ਕਹਿੰਦਾ ਵੀ ਐਂ ਕਰ ਵੀ ਤੂੰ ਮੇਰੇ ਮਾਂ ਪਿਓ ਨੂੰ ਵੀ ਇੱਥੇ ਪੱਕਾ ਕਰਾ ਦੇ, ਇਹਨਾਂ ਨੂੰ ਪੀਆਰ ਕਰਾ ਦੇ, ਵੀ ਇਹਨਾਂ ਨੂੰ ਪੰਜਾਬ ਨਹੀਂ ਮੁੜਨ ਦੇਣਾ। ਚਲੋ ਜੀ, ਮੁੜ ਕੇ ਜਿਹੜੇ ਰਿਫਿਊਜੀ ਦੇ ਕੇਸ ਕੂਸ ਪਾ ਕੇ ਕੁੜੀ ਵਿਚਾਰੀ ਆਪਦੇ ਸੱਸ ਸਹੁਰੇ ਨੂੰ ਵੀ ਉੱਥੇ ਪੱਕਾ ਕਰਾ ਲੈਂਦੀ ਹੈ। ਸਾਰਾ ਖਰਚਾ ਕੁੜੀ ਕਰਦੀ ਆ, ਸਾਰਾ ਕੁਝ ਕੁੜੀ ਕਰਦੀ, ਕਿਉਂਕਿ ਕੁੜੀ ਦੋ ਹਜ਼ਾਰ ਪੰਜ ਤੋਂ ਉੱਥੇ ਸੀਗੀ, ਉਹਦੇ ਪੈਰ ਲੱਗੇ ਹੋਏ ਸੀਗੇ, ਚਾਰ ਰੁਪਈਏ ਉਹਦੇ ਕੋਲ ਹੈਗੇ ਸੀਗੇ, ਘਰ-ਬਾਰ ਸਾਰਾ ਕੁਝ ਹੈਗਾ ਸੀਗਾ। ਜਦੋਂ ਮੁੰਡੇ ਨੇ ਆਪਦੇ ਮਾਂ ਪਿਓ ਨੂੰ ਪੱਕਾ ਕਰਾ ਲਿਆ, ਆਪ ਪੱਕਾ ਹੋ ਗਿਆ, ਉਸ ਤੋਂ ਬਾਅਦ ਮੁੰਡੇ ਨੇ ਰੰਗ ਵਟਾ ਲਿਆ। ਫਿਰ ਕੁੜੀ ਦੇ ਨਾਲ ਤੂੰ ਤੂੰ ਹੋਣ ਲੱਗ ਗਈ, ਮੈਂ ਮੈਂ ਹੋਣ ਲੱਗ ਗਈ, ਲੜਾਈ ਝਗੜੇ ਹੋਣ ਲੱਗ ਗਏ, ਜਾਣੀ ਕਿ ਆਪਦੇ ਪਰਿਵਾਰ ਤੋਂ ਮੁੰਡਾ ਦੂਰ ਭੱਜਣ ਲੱਗ ਗਿਆ। ਫਿਰ ਇਸ ਕੁੜੀ ਨੇ ਹੌਲੀ ਹੌਲੀ ਜਾਂਚ ਪੜਤਾਲ ਕੀਤੀ ਵੀ ਮੈਂ ਪਤਾ ਤਾਂ ਕਰਾਂ ਵੀ ਮੇਰਾ ਘਰ ਵਾਲਾ ਪਹਿਲਾਂ ਮੇਰੇ ਨਾਲ ਬਹੁਤ ਚੰਗਾ ਸੀਗਾ, ਹਨਾ, ਵੀ ਹੁਣ ਇਹੋ ਜਿਹਾ ਕੀ ਹੋਇਆ ਵੀ ਹੁਣ ਨਾ ਮੈਨੂੰ ਸਿੱਧੀ ਤਰ੍ਹਾਂ ਬੁਲਾਉਂਦਾ ਨਾ ਚਲਾਉਂਦਾ, ਘਰੇ ਵੀ ਲੇਟ ਆਉਂਦਾ, ਨਾ ਜਵਾਕਾਂ ਨਾਲ ਹੱਸਦਾ ਖੇਡਦਾ, ਵੀ ਇਹੋ ਜਿਹਾ ਭਾਣਾ ਕੀ ਵਾਪਰਿਆ। ਚਲੋ ਜੀ, ਇਹ ਕੁੜੀ ਨੇ ਹੌਲੀ ਹੌਲੀ ਕੀ ਕੀਤਾ, ਘਰ ਵਾਲੇ ਦੇ ਫੋਨ ਦੀ ਤਲਾਸ਼ੀ ਲੈਣੀ ਸ਼ੁਰੂ ਕਰਤੀ। ਫੋਨ ਦੀ ਤਲਾਸ਼ੀ ਦੇ ਵਿੱਚੋਂ ਕੁਝ ਕੁੜੀਆਂ ਦੇ ਨੰਬਰ ਲੱਭੇ ਜਿਹਦੇ ਨਾਲ ਇਹ ਮੁੰਡਾ ਗੱਲਾਂ ਬਾਤਾਂ ਕਰਦਾ ਸੀ, ਜਿਹਦੇ ਨਾਲ ਮਿਲਦਾ ਜੁਲਦਾ ਸੀ, ਬੈਠਦਾ ਉੱਠਦਾ ਸੀਗਾ। ਫਿਰ ਇੱਕ ਦਿਨ ਇਹ ਕੁੜੀ ਨੇ ਪੁੱਛਿਆ ਆਪਦੇ ਘਰ ਵਾਲੇ ਨੂੰ ਵੀ ਗੱਲ ਸੁਣ, ਵੀ ਗੱਲ ਤਾਂ ਦੱਸ, ਗੱਲ ਹੈਗੀ ਕੀ ਆ? ਤੂੰ ਮੇਰੇ ਨਾਲ ਬੋਲਦਾ ਕਿਉਂ ਨਹੀਂ, ਮੇਰੇ ਨਾਲ ਬਹਿੰਦਾ ਉੱਠਦਾ ਕਿਉਂ ਨਹੀਂ, ਖਾਂਦਾ ਪੀਂਦਾ ਕਿਉਂ ਨਹੀਂ, ਤੂੰ ਪਹਿਲਾਂ ਵਰਗਾ ਹੈ ਨਹੀਂ, ਵੀ ਗੱਲ ਕੀ ਆ? ਝਾਕਣੀ 'ਚ ਫਰਕ ਪੈ ਗਿਆ, ਚੱਕਰ ਕੀ, ਦੱਸ ਤਾਂ ਸਹੀ। ਇਹ ਮੁੰਡਾ ਸਿੱਧਾ ਕਹਿੰਦਾ ਵੀ ਗੱਲ ਸੁਣ ਮੇਰੀ, ਵੀ ਮੈਂ ਤੇਰੇ ਨਾਲ ਨਹੀਂ ਰਹਿ ਸਕਦਾ। ਕੁੜੀ ਕਹਿੰਦੀ ਕਮਾਲ ਦੀ ਗੱਲ ਆ, ਮੈਂ ਤੇਰੇ ਨਾਲ, ਤੂੰ ਆ ਗੱਲ ਮੈਨੂੰ ਇੰਨੇ ਸਾਲਾਂ ਬਾਅਦ ਕਿਉਂ ਕਹਿਣ ਡਿਆ ਵੀ ਮੈਂ ਤੇਰੇ ਨਾਲ ਨਹੀਂ ਰਹਿ ਸਕਦਾ? ਅੱਗੋਂ ਕਹਿੰਦਾ ਨਹੀਂ, ਮੈਨੂੰ ਤੂੰ ਪਸੰਦ ਨਹੀਂ ਜਾਂ ਕੁਝ ਵੀ ਲਾ ਲਾ, ਜਿਹੜੀਆਂ ਊਟ ਪਟਾਂਗ ਗੱਲਾਂ ਮਾਰਦਾ ਹੁੰਦਾ ਉਹ ਬੰਦਾ ਮਾਰਦਾ ਰਿਹਾ। ਕੁੜੀ ਵਿਚਾਰੀ ਚੁੱਪ ਕਰਕੇ ਬੈਠੀ ਰਹੀ, ਉਹਨੇ ਆਪਦੀ ਸੱਸ ਸਹੁਰੇ ਕੋਲ ਕੋਈ ਗੱਲ ਨਹੀਂ ਕੀਤੀ ਵੀ ਚੱਲ ਦੋਵਾਂ ਜੀਆਂ ਦੀ ਗੱਲ ਆ, ਹੌਲੀ ਹੌਲੀ ਨਿਬੜ ਜਾਊਗੀ। ਪਰ ਇਹ ਗੱਲ ਫਿਰ ਹੌਲੀ ਹੌਲੀ ਨਹੀਂ ਨਿਬੜੀ ਬਈ, ਇਹ ਗੱਲ ਫਿਰ ਹੌਲੀ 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 ਵੱਧਦੀ ਗਈ, ਵੱਧਦੀ ਗਈ, ਵੱਧਦੀ ਗਈ। ਫਿਰ ਇਹ ਮੁੰਡਾ ਕੰਮ ਤੋਂ ਵੀ ਘਰੇ ਲੇਟ ਆਉਣਾ ਸ਼ੁਰੂ ਹੋ ਗਿਆ, ਹੌਲੀ ਹੌਲੀ ਇਹ ਰਾਤਾਂ ਨੂੰ ਵੀ ਘਰੋਂ ਆਉਣੋਂ ਹਟ ਗਿਆ। ਫਿਰ ਇਹ ਕੁੜੀ ਨੇ ਆਪਦੇ ਸੱਸ ਸਹੁਰੇ ਕੋਲ ਗੱਲ ਕੀਤੀ, ਭਾਈ ਤੁਹਾਡਾ ਮੁੰਡਾ ਆਹ ਕੁਛ ਕਰਦਾ ਫਿਰਦਾ, ਵੀ ਇਹਨੂੰ ਸਮਝਾਓ। ਤੇ ਅੱਗੋਂ ਕਹਿੰਦੇ ਕੋਈ ਸੱਸ ਸਹੁਰੇ ਵੀ ਨੇ ਕੋਈ ਪੱਲਾ ਝਾੜਦਾ ਵੀ ਕੋਈ ਨਹੀਂ, ਹੋ ਜਾਊਗਾ ਸੈੱਟ ਸਾਰਾ ਕੁਛ, ਕੋਈ ਨਹੀਂ ਤੂੰ ਟੈਨਸ਼ਨ ਨਾ ਲੈ, ਹੁਣ ਅਸੀਂ ਕੀ ਕਰੀਏ, ਸਾਡੇ ਹੱਥ 'ਚ ਤਾਂ ਕੁਛ ਹੈ ਨਹੀਂਗਾ। ਹੁਣ ਇਹ ਮੁੰਡਾ ਕਹਿੰਦਾ ਮੈਂ ਤਾਂ ਕਿਸੇ ਹੋਰ ਨਾਲ ਵਿਆਹ ਕਰਾਉਂਗਾ, ਵੀ ਮੈਂ ਤੇਰੇ ਨਾਲ ਰਹਿ ਨਹੀਂ ਸਕਦਾ। ਹੁਣ ਜਿਹੜੀ ਕੁੜੀ ਆ ਵਿਚਾਰੀ, ਉਹ ਕਹਿੰਦੀ ਵੀ ਠੀਕ ਆ, ਤੂੰ ਤਾਂ ਤਲਾਕ ਲੈ ਲੇਗਾ ਹਨਾ, ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਜਿਹੜੇ ਆ ਤਿੰਨ ਜਵਾਕ ਆ ਇਹ ਰੁੱਲ ਜਾਣਗੇ, ਇਹਨਾਂ ਨੂੰ ਨਾ ਸਾਰੀ ਉਮਰ ਪਿਓ ਦਾ ਪਿਆਰ ਮਿਲਣਾ, ਨਾ ਇਹਨਾਂ ਨੂੰ ਮਾਂ ਦਾ ਮਿਲਣਾ, ਵੀ ਇਹਨਾਂ ਨੂੰ ਕਿਹੜੀ ਸਜ਼ਾ ਦੇਣ ਡਿਆ ਤੂੰ ਦੱਸ ਪਹਿਲਾਂ ਮੈਨੂੰ। ਉਹ ਕਹਿੰਦਾ ਮੈਨੂੰ ਨਹੀਂ ਕੋਈ ਪਤਾ, ਸਿੱਧੀ ਗੱਲ। ਹੁਣ ਉਹ ਮੁੰਡੇ ਨੇ ਕੀਤਾ, ਉਹ ਮੁੰਡਾ ਆਪਦੀ ਘਰਵਾਲੀ ਨੂੰ ਛੱਡ ਕੇ, ਆਪਦੇ ਜਵਾਕਾਂ ਨੂੰ ਛੱਡ ਕੇ ਅੱਡ ਰਹਿਣ ਲੱਗ ਗਿਆ ਕਿਸੇ ਹੋਰ ਥਾਂ ਤੇ, ਤੇ ਆਪਦੇ ਮਾਂ ਪਿਓ ਨੂੰ ਵੀ ਚੱਕ ਕੇ ਉੱਥੇ ਲੈ ਗਿਆ। ਜਦੋਂ ਤੱਕ ਤਾਂ ਮੁੰਡੇ ਨੇ ਆਪ ਪੱਕਾ ਹੋਣਾ ਸੀ, ਜਦੋਂ ਤੱਕ ਤਾਂ ਇਸ ਮੁੰਡੇ ਨੇ ਆਪਦੇ ਮਾਂ ਪਿਓ ਨੂੰ ਪੱਕਾ ਕਰਾਉਣਾ ਸੀਗਾ, ਉਦੋਂ ਤੱਕ ਤਾਂ ਉਸ ਕੁੜੀ ਦੇ ਅੱਗੇ ਪਿੱਛੇ ਭਮੀਰੀ ਬਣ ਕੇ ਘੁੰਮਦਾ ਸੀ। ਜੇ ਅੱਧੀ ਰਾਤ ਨੂੰ ਵੀ ਕਹਿੰਦੀ ਸੀ ਵੀ ਪਾਣੀ ਦਾ ਗਲਾਸ ਫੜਾ, ਉੱਠ ਕੇ ਪਾਣੀ ਦਾ ਗਲਾਸ ਫੜਾਉਂਦਾ ਵੀ ਲੈ ਪਾਣੀ ਪੀ ਲੈ। ਜੇ ਉਹ ਕੁੜੀ ਕਹਿੰਦੀ ਸੀ ਵੀ ਮੈਨੂੰ ਆਹ ਫਲਾਣੀ ਚੀਜ਼ ਖਾਣ ਨੂੰ ਲਿਆ ਕੇ ਦੇ, ਅੱਧੀ ਰਾਤ ਵੀ ਉੱਠ ਕੇ ਜਾਂਦਾ ਸੀ ਵੀ ਹਾਂ ਲੈ ਚੀਜ਼ ਲਿਆਉਣਾ। ਹੁਣ ਉਹ ਕੁੜੀ ਏਡੀ ਮਾੜੀ ਕਿਉਂ ਹੋ ਗਈ ਬਈ? ਗੱਲ ਕੀ ਸੀ? ਆਪ ਪੱਕਾ ਹੋਣਾ ਸੀ, ਆਪਦੇ ਪਰਿਵਾਰ ਨੂੰ ਪੱਕਾ ਕਰਨਾ ਸੀ ਬਸ। ਹੁਣ ਉਹ ਵਿਚਾਰੀ ਤਿੰਨ ਜਵਾਕ ਆ, ਦੋ ਧੀਆਂ ਨੇ ਇੱਕ ਪੁੱਤ ਆ, ਸਾਰਾ ਕੁਝ ਵਿਚਾਰੀ ਆਪ ਹੀ ਮਿਹਨਤ ਕਰਦੀ ਆ, ਆਪਦੇ ਪਰਿਵਾਰ ਨੂੰ, ਬੱਚਿਆਂ ਨੂੰ ਸਾਂਭ ਰਹੀ ਆ, ਕੰਮ ਤੇ ਵੀ ਜਾਂਦੀ ਆ, ਬੱਚੇ ਵੀ ਸਾਂਭਦੀ ਆ। ਕੁੜੀ ਕਹਿੰਦੀ ਵੀ ਮੈਨੂੰ ਇੱਕ ਵਾਰੀ ਆ ਕੇ ਐਂ ਤਾਂ ਦੱਸੇ ਵੀ ਮੇਰੀ ਗਲਤੀ ਕੀ ਆ, ਜਾਂ ਕੋਈ ਮੇਰੇ ਕਰੈਕਟਰ ਦੇ ਵਿੱਚ ਕਮੀ ਆ ਮੈਨੂੰ ਤਾਂ ਦੱਸੇ, ਜਾਂ ਕੋਈ ਹੋਰ ਗੱਲ ਆ ਪਤਾ ਮੈਨੂੰ ਤਾਂ ਦੱਸੇ, ਵੀ ਮੈਨੂੰ ਮੇਰੀ ਗਲਤੀ ਤਾਂ ਦੱਸੇ, ਮੈਨੂੰ ਵੀ ਪਤਾ ਲੱਗੇ ਮੇਰੇ 'ਚ ਕੀ ਕਮੀ ਹੈ, ਮੈਨੂੰ ਤੂੰ ਛੱਡ ਕੇ ਤਾਂ ਗਿਆ। ਹੁਣ ਛੇ ਮਹੀਨਿਆਂ ਤੋਂ ਮੁੰਡਾ ਇਸ ਕੁੜੀ ਨਾਲੋਂ ਅਲੱਗ ਰਹਿ ਰਿਹਾ। ਕੁੜੀ ਅੱਜ ਵੀ ਤਰਲੇ ਕਰਦੀ ਆ ਕਿ ਆ ਜਾ ਮੁੜ ਕੇ, ਕੋਈ ਕੁਛ ਨਹੀਂ ਇਹਨਾਂ ਕੰਮਾਂ 'ਚ ਪਿਆ, ਤੂੰ ਜਿਨ੍ਹਾਂ ਦੇ ਪਿੱਛੇ ਭੱਜਾ ਫਿਰਦਾ, ਇਹ ਚਾਰ ਦਿਨ ਦੀ ਚਾਨਣੀ ਆ, ਮੁੜ ਕੇ ਉਸ ਤੋਂ ਬਾਅਦ ਹਨੇਰੀ ਰਾਤ ਹੀ ਹੋਣੀ ਆ, ਠੀਕ ਆ। ਇਹ ਹੁਣ ਚਾਰ ਦਿਨ ਦਾ ਨਜ਼ਾਰਿਆਂ ਪਿੱਛੇ ਤੂੰ ਤੁਰਿਆ ਫਿਰਦਾ ਉਹਨਾਂ ਕੁੜੀਆਂ ਦੇ ਨਾਲ, ਇਹ ਸਾਰੀ ਉਮਰ ਤੇਰੇ ਨਾਲ ਨਹੀਂ ਖੜਦੀਆਂ। ਜੇ ਜਿਹੜੀ ਕੁੜੀ ਨਾਲ ਤੁਰਿਆ ਫਿਰਦਾ ਉਹ ਵੀ ਅੱਗੋਂ ਵਿਆਹੀ ਵਰੀ ਆ, ਉਹ ਵੀ ਐਨ ਵੀ ਕੁਵਾਰੀ ਆ ਕੋਈ। ਹੁਣ ਇਸ ਕੁੜੀ ਦੀ ਇਹੀ ਮਿੰਨਤ ਆ ਆਪਦੇ ਘਰ ਲੱਗੇ ਵੀ ਭਾਈ ਤੂੰ ਆਪਦੇ ਘਰੇ ਆ ਜਾ, ਠੀਕ ਆ, ਜੇ ਕੋਈ ਗੱਲਬਾਤ ਆ ਆਪਾਂ ਸਾਰੇ ਰਿਸ਼ਤੇਦਾਰ ਇਕੱਠੇ ਕਰਕੇ ਬਹਿ ਕੇ ਗੱਲਬਾਤ ਨਿਬੇੜ ਦਿੰਦੇ ਆ, ਜੇ ਕੋਈ ਮੇਰੇ 'ਚ ਗਲਤੀ ਆ ਮੈਨੂੰ ਦੱਸ, ਠੀਕ ਆ। ਪਰ ਐ ਬਿਨਾਂ ਗੱਲਾਂ ਬਿਨਾਂ ਵਜ੍ਹਾ ਤੋਂ ਛੱਡ ਕੇ ਜਾਣਾ ਇਹ ਕੋਈ ਸੋਹਣੀ ਗੱਲ ਨਹੀਂ ਗੀ। ਹੁਣ ਉਹ ਮੁੰਡੇ ਦੇ ਦਿਲ 'ਚ ਕੀ ਹੈ ਵੀ ਮੈਂ ਤਾਂ ਹੋ ਗਿਆ ਪੱਕਾ, ਮੇਰਾ ਮਾਂ ਪਿਓ ਵੀ ਹੋ ਗਿਆ ਪੱਕਾ, ਵੀ ਮੈਨੂੰ ਇਸ ਕੁੜੀ ਦੀ ਕੀ ਲੋੜ ਆ। ਹੁਣ ਉਹਦਾ ਉਹਨੂੰ ਹਵਾ ਲੱਗ ਗਈ ਕੈਨੇਡਾ ਵਾਲੀ, ਵੀ ਕਦੇ ਐਸ ਫੁੱਲ ਤੇ ਕਦੇ ਉਸ ਫੁੱਲ ਤੇ, ਮੇਰਾ ਯਾਰ ਤਿਤਲੀਆਂ ਵਰਗਾ ਉਹ ਗੱਲ ਹੋਈ ਪਈ ਹੈ ਵੀ ਕਦੇ ਐਸ ਫੁੱਲ ਤੇ ਉੱਡ ਕੇ ਜਾ ਪੈਂਦਾ, ਕਦੇ ਉਸ ਫੁੱਲ ਤੇ ਉੱਡ ਕੇ ਜਾ ਪੈਂਦਾ। ਤੇ ਇਹ ਫੁੱਲ ਮਿੱਤਰਾ ਸਦਾ ਨਹੀਂ ਖੜੇ ਖਿੜੇ ਰਹਿਣੇ, ਠੀਕ ਆ। ਇਹ ਉਮਰ ਹੁੰਦੀ, ਜਦੋਂ ਤੇਰੀ ਉਮਰ ਲੰਘ ਗਈ ਤੈਨੂੰ ਉਸ ਤੋਂ ਬਾਅਦ ਪਤਾ ਲੱਗੂਗਾ ਕਿ ਮੈਂ ਆਪਦੀ ਘਰ ਵਾਲੀ ਨਾਲ ਕੀ ਕੁਛ ਕਰਕੇ ਆਇਆ, ਆਪਦੇ ਜਵਾਕਾਂ ਨਾਲ ਕੀ ਕੁਛ ਕਰਕੇ ਆਇਆ। ਹੁਣ ਜਿਹੜੀ ਕੁੜੀ ਉਸ ਮੁੰਡੇ ਨਾਲ ਤੁਰੀ ਫਿਰਦੀ, ਉਹਨੂੰ ਮਾੜੀ ਮੋਟੀ ਇਹ ਗੱਲ ਸੋਚਣੀ ਚਾਹੀਦੀ ਹੈ ਵੀ ਜਿਹੜਾ ਬੰਦਾ ਆਪਦੇ ਤਿੰਨ ਜਵਾਕਾਂ ਨੂੰ ਛੱਡ ਕੇ ਆ ਗਿਆ, ਆਪਦੀਆਂ ਦੋ ਧੀਆਂ ਨੂੰ ਛੱਡ ਕੇ ਆ ਗਿਆ, ਆਪਦੇ ਪੁੱਤ ਨੂੰ ਛੱਡ ਕੇ ਆ ਗਿਆ, ਆਪਦੀ ਘਰਵਾਲੀ ਨੂੰ ਛੱਡ ਕੇ ਆ ਗਿਆ ਜਿਹਦੇ ਨਾਲ ਗੁਰੂ ਦੀ ਹਜ਼ੂਰੀ 'ਚ ਲਾਵਾਂ ਲਈਆਂ ਸੀ, ਤੇ ਉਹ ਕੱਲ੍ਹ ਨੂੰ ਮੇਰੇ ਨਾਲ ਕਿੱਥੋਂ ਰਹਿ ਜੂ? ਕੁੜੀ ਨੂੰ ਮਾੜੀ ਮੋਟੀ ਤਾਂ ਗੱਲ ਸੋਚਣੀ ਚਾਹੀਦੀ ਹੈ ਜਿਹੜੀ ਨਾਲ ਤੁਰੀ ਫਿਰਦੀ ਹੈ। ਹੁਣ ਸੱਸ ਸਹੁਰਾ ਤਾਂ ਚਲੋ ਸਿਆਣੀ ਉਮਰ ਦੇ ਨੇ, ਉਹਨਾਂ ਨੂੰ ਤਾਂ ਮਾੜਾ ਮੋਟਾ ਸਮਝਾਉਣਾ ਚਾਹੀਦਾ ਵੀ ਕਾਕਾ, ਨੂੰਹ ਨੂੰ ਤੂੰ ਅਲੱਗ ਛੱਡਤਾ, ਸਾਡੇ ਪੋਤੀਆਂ ਪੋਤਿਆਂ ਨੂੰ ਤੂੰ ਅਲੱਗ ਛੱਡਤਾ, ਤੂੰ ਸਾਨੂੰ ਇੱਥੇ ਕਿੱਥੇ ਲੈ ਆਇਆ, ਵੀ ਤੂੰ ਇਹ ਕੀ ਕਰੀ ਕੀ ਜਾਂਦਾ? ਕਈ ਮਾਂ ਪਿਓ ਵੀ ਐਡੇ ਕੁ ਦਿਮਾਗ ਦੇ ਹਿੱਲੇ ਹੋਏ ਆ ਵੀ ਜਿਹਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ। ਆਪਦੇ ਪੁੱਤ ਦੀ ਕਮੀ ਨਹੀਂ ਕੱਢਣੀ, ਬਗਾਨੀ ਧੀ ਦੀ ਕਮੀ ਕੱਢਣੀ ਹੈ। ਹੁਣ ਉਸ ਕੁੜੀ ਨੇ ਮਾੜਾ ਕੀ ਕੀਤਾ? ਮੈਂ ਉਸ ਸੱਸ ਸਹੁਰੇ ਨੂੰ ਪੁੱਛਣਾ ਚਾਹੁੰਦਾ ਵੀ ਤੁਹਾਡਾ ਉਹਨੇ ਕੁੜੀ ਨੇ ਮਾੜਾ ਕੀ ਕੀਤਾ? ਤੁਹਾਡੇ ਟੱਬਰ ਨੂੰ ਚੱਕ ਕੇ ਕੈਨੇਡਾ ਦੇ ਵਿੱਚ ਲੈ ਕੇ ਆਈ, ਤੁਹਾਡੇ ਪੁੱਤ ਨੂੰ ਚੱਕ ਕੇ ਕੈਨੇਡਾ ਦੇ ਵਿੱਚ ਲੈ ਕੇ ਆਈ, ਆਉਂਦਿਆਂ ਨੂੰ ਗੱਡੀਆਂ ਦੀਆਂ ਚਾਬੀਆਂ ਮਿਲ ਗਈਆਂ, ਆਉਂਦਿਆਂ ਨੂੰ ਘਰ ਦੀ ਚਾਬੀ ਮਿਲ ਗਈ, ਵਧੀਆ ਸੌਣ ਨੂੰ ਘਰ ਮਿਲ ਗਿਆ, ਘੁੰਮਣ ਨੂੰ ਗੱਡੀਆਂ ਮਿਲ ਗਈਆਂ, ਐਸ਼ੋਰਾਮ ਦੀ ਜ਼ਿੰਦਗੀ ਮਿਲ ਗਈ, ਤੁਹਾਡਾ ਬੁਢਾਪਾ ਸੁਧਰ ਗਿਆ। ਹੁਣ ਉਹੀ ਨੂੰਹ ਤੁਹਾਡੇ ਲਈ ਮਾੜੀ ਹੋ ਗਈ। ਕਿਉਂ ਬਈ? ਮਾੜਾ ਮੋਟਾ ਕੋਈ ਗੱਲ ਸੋਚੋ ਵੀ ਉਹਨੇ ਤੁਹਾਡਾ ਮਾੜਾ ਕੀਤਾ ਕੀ ਵਿਚਾਰੀ ਨੇ। ਆਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਹੋ ਸਕਦਾ ਇਹ ਵੀਡੀਓ ਉਸ ਪਰਿਵਾਰ ਤੱਕ ਪਹੁੰਚ ਜੇ। ਆਪਾਂ ਉਸ ਭਰਾ ਨੂੰ ਵੀ ਕਹਿੰਦੇ ਹਾਂ, ਦੇਖ ਭਰਾਵਾ, ਧੀਆਂ ਦਾ ਪਿਓ ਬਣਨ ਤੋਂ ਬਾਅਦ ਮਾੜਾ ਮੋਟਾ ਸ਼ਰਮ ਨੂੰ ਹੱਥ ਮਾਰੀਦਾ ਹੁੰਦਾ, ਠੀਕ ਹੈ। ਸਾਰੀ ਉਮਰ ਇਹੋ ਜਿਹੇ ਕੰਮ ਕਰਨ ਲਈ ਨਹੀਂ ਹੁੰਦੀ ਵੀ ਕਦੇ ਐਸ ਫੁੱਲ ਤੇ ਕਦੇ ਉਸ ਫੁੱਲ ਤੇ। ਇਹ ਟਾਈਮ ਹੁੰਦਾ, ਇੱਕ ਉਮਰ ਹੁੰਦੀ ਹੈ। ਮਾੜੀ ਮੋਟੀ ਉਸ ਕੁੜੀ ਦੀ ਕਦਰ ਕਰ ਜਿਹਨੇ ਤੈਨੂੰ ਪੰਜਾਬ ਤੋਂ ਚੱਕ ਕੇ ਕੈਨੇਡਾ ਦੇ ਵਿੱਚ ਲੈ ਕੇ ਆਂਦਾ, ਤੈਨੂੰ ਪੀਆਰ ਕਰਾਇਆ, ਤੇਰੇ ਤੇ ਪੈਸਾ ਖਰਚਿਆ। ਉਹ ਕੁੜੀ ਅੱਜ ਵੀ ਮਿੰਨਤਾਂ ਕਰਦੀ ਹੈ, ਉਹ ਕੁੜੀ ਅੱਜ ਵੀ ਝੋਲੀ ਅੱਡ ਕੇ ਕਹਿੰਦੀ ਹੈ ਵੀ ਆ ਜਾ ਘਰੇ, ਆ ਜਾ ਘਰੇ, ਆ ਜਾ ਘਰੇ। ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ ਜੇ, ਜਵਾਕ ਰੁੱਲ ਜਾਣਗੇ, ਕੋਈ ਫਾਇਦਾ ਨਹੀਂ। ਹੁਣ ਉਹ ਕਹਿੰਦਾ ਮੈਂ ਤਾਂ ਤਲਾਕ ਲਊਂਗਾ, ਮੈਂ ਇਹਦੇ ਨਾਲ ਰਹਿਣਾ ਹੀ ਨਹੀਂ, ਮੈਂ ਤਾਂ ਹੋਰ ਵਿਆਹ ਕਰਾਊਂਗਾ। ਮਾਂ ਪਿਓ ਚੁੱਪ ਕਰਕੇ ਮੂੰਹ ਦੇਖਦੇ ਨੇ, ਇੱਧਰ ਉੱਧਰ ਦੇਖੀ ਜਾਂਦੇ ਆ। ਜੇ ਮਾਂ ਪਿਓ ਚਾਹਣ ਤਾਂ ਉਹਦੇ ਪੁੱਤ ਨੂੰ ਕਹਿ ਸਕਦੇ, ਭਾਈ ਤੂੰ ਨੂੰਹ ਰਾਣੀ ਨੂੰ ਧੋਖਾ ਨਾ ਦੇ, ਤੂੰ ਸਾਡੇ ਪੋਤੀਆਂ ਪੋਤਿਆਂ ਨੂੰ ਰੋਲੀ ਜਾਂਦਾ, ਕੋਈ ਸ਼ਰਮ ਨੂੰ ਹੱਥ ਮਾਰ। ਨਹੀਂ ਤੇ ਦਾਦੇ ਦਾਦੀ ਨੂੰ ਆਪਦੇ ਪੋਤੀਆਂ ਪੋਤੇ ਜਾਨ ਤੋਂ ਪਿਆਰੇ ਹੁੰਦੇ ਆ। ਪਰ ਕੁਝ ਕੁ ਦਾਦੀਆਂ ਦਾਦੇ ਇਹੋ ਜਿਹੇ ਹੋਏ ਪਏ ਆ ਪੈਸੇ ਦੇ ਚੱਕਰ 'ਚ, ਜਿਨ੍ਹਾਂ ਨੂੰ ਡਾਲਰਾਂ ਤੋਂ ਬਿਨਾਂ ਹੋਰ ਕੁਝ ਦਿਸਣ ਨਹੀਂ ਡਿਆ। ਇਸ ਕਰਕੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਤੇ ਮੈਂ ਮੈਸੇਜ ਇਹ ਦੇਣਾ ਚਾਹੁੰਦਾ ਵੀ ਦੇਖੋ ਭਰਾਵੋ, ਵੀ ਤੂੰ ਪਤੰਦਰਾ ਕਿਸਮਤ ਵਾਲਾ ਬੰਦਾ ਵੀ ਤੇਰੀ ਘਰ ਵਾਲੀ ਪਹਿਲੀ ਤਾਂ ਸਿਟੀਜ਼ਨ ਸੀ ਕੈਨੇਡਾ ਦੀ, ਤੈਨੂੰ ਵਿਆਹ ਕੇ ਕੈਨੇਡਾ ਲੈ ਕੇ ਗਈ। ਉਸ ਕੁੜੀ ਨੇ ਤੇਰੇ ਨਾਲ ਕੋਈ ਧੋਖਾ ਨਹੀਂ ਕੀਤਾ, ਤੈਨੂੰ ਬਣਿਆ ਬਣਾਇਆ ਘਰ ਮਿਲ ਗਿਆ, ਤੈਨੂੰ ਜਾਂਦਿਆਂ ਨੂੰ ਵਧੀਆ ਬ੍ਰਾਂਡ ਦੀਆਂ ਗੱਡੀਆਂ ਮਿਲ ਗਈਆਂ, ਤੈਨੂੰ ਖਾਣਾ ਨਹੀਂ ਆਇਆ। ਉਹ ਕਹਿੰਦੇ ਨਾ ਛੋਟਾ ਭਾਂਡਾ ਛੇਤੀ ਭਰ ਜਾਂਦਾ, ਉਹ ਗੱਲ ਹੋਈ ਹੈ ਵੀ ਤੂੰ ਛੋਟੇ ਭਾਂਡੇ ਤਰ੍ਹਾਂ ਛੇਤੀ ਭਰ ਕੇ ਡੁੱਲ ਗਿਆ। ਇਸ ਕਰਕੇ ਮੈਂ ਇਹੋ ਗੱਲ ਕਹਿਣਾ ਚਾਹੁੰਦਾ ਕਿ ਦੇਖੋ ਜੀ, ਜਿਹੜਾ ਬੰਦਾ ਆਪਦੇ ਪਰਿਵਾਰ ਦਾ ਨਹੀਂ ਬਣਦਾ, ਆਪਦੇ ਪਰਿਵਾਰ ਦਾ ਸਕਾ ਨਹੀਂ, ਆਪਦੇ ਖੂਨ ਦਾ ਸਕਾ ਨਹੀਂ, ਉਹ ਕਿਸੇ ਦਾ ਵੀ ਸਕਾ ਨਹੀਂ ਹੋ ਸਕਦਾ, ਜਿੱਥੇ ਮਰਜ਼ੀ ਭੱਜ ਲਓ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਖਾਸ ਕਰਕੇ ਕੈਨੇਡਾ ਵਾਲੇ ਭਰਾ, ਸ਼ਾਇਦ ਇਹ ਵੀਡੀਓ ਉਸ ਭਰਾ ਤੱਕ ਪਹੁੰਚ ਜੇ। ਛੇ ਮਹੀਨੇ ਤੋਂ ਦੋਵੇਂ ਜੀ ਅਲੱਗ-ਅਲੱਗ ਰਹਿ ਰਹੇ ਆ, ਵਿਚਾਰੀ ਕੁੜੀ ਬੜਾ ਰੋਂਦੀ ਆ, ਜਵਾਕ ਬੜਾ ਰੋਂਦੇ ਆ ਵੀ ਹਾਏ ਪਾਪਾ, ਹਾਏ ਪਾਪਾ ਕਦੋਂ ਘਰ ਆਉਣਗੇ, ਕਿਉਂਕਿ ਜਵਾਕਾਂ ਦਾ ਤੇ ਪਿਓ ਨਾਲ ਮੋਹ ਪਿਆਰ ਤਾਂ ਹੁੰਦਾ ਹੀ ਹੈ। ਪਤੰਦਰਾ ਜੇ ਆਪਦੀ ਘਰ ਵਾਲੀ ਬਾਰੇ ਨਹੀਂ ਸੋਚਣਾ, ਕਮ ਸੇ ਕਮ ਉਹਦੇ ਜਵਾਕਾਂ ਬਾਰੇ ਤਾਂ ਸੋਚ ਲਾ, ਜਿਹੜੇ ਨਿੱਕੇ ਨਿੱਕੇ ਪਾਪਾ ਪਾਪਾ ਕਰਦੇ ਫਿਰਦੇ। ਹੁਣ ਉਹ ਕੁੜੀ ਨੂੰ ਕਹਿੰਦਾ ਵੀ ਤੂੰ ਮੈਨੂੰ ਵਧੀਆ ਨਹੀਂ ਲੱਗਦੀ, ਸੋਹਣੀ ਨਹੀਂ ਲੱਗਦੀ। ਵੀ ਜੇ ਤੈਨੂੰ ਸੋਹਣੀ ਨਹੀਂ ਲੱਗਦੀ ਸੀ ਤੇ ਭੈਣ ਦੇ ਫਿਰ ਤਿੰਨ ਜਵਾਕ ਕਿਉਂ ਪੈਦਾ ਕਰਤੇ? ਸੋਚਣ ਵਾਲੀ ਗੱਲ ਤਾਂ ਇਹ ਹੈ ਨਾ ਵੀ ਜੇ ਤੈਨੂੰ ਉਹ ਕੁੜੀ ਵਧੀਆ ਨਹੀਂ ਸੀ ਲੱਗਦੀ, ਫਿਰ ਤੂੰ ਤਿੰਨ ਜਵਾਕ ਕਿਉਂ ਪੈਦਾ ਕੀਤੇ? ਤੂੰ ਰਿਸ਼ਤੇ ਨਾ ਲੈਂਦਾ।
ਗੱਲ ਕੀ ਸੀ? ਕੈਨੇਡਾ ਆਉਣਾ ਸੀ। ਗੱਲ ਕੀ ਸੀ? ਪੱਕੇ ਹੋਣਾ ਸੀ। ਗੱਲ ਕੀ ਸੀ? ਮਾਂ ਪਿਓ ਨੂੰ ਪੱਕੇ ਕਰਾਉਣਾ ਸੀ। ਅੱਜ ਬਗਾਨੀ ਧੀ ਮਾੜੀ ਹੋ ਗਈ। ਹਰ ਥਾਂ ਤੇ ਕੁੜੀ ਨਹੀਂ ਗਲਤ ਹੁੰਦੀ, ਕਈ ਥਾਵਾਂ ਤੇ ਮੁੰਡੇ ਵੀ ਗਲਤ ਹੁੰਦੇ ਆ। ਪਰ ਅਸੀਂ ਬਈ ਹਰੇਕ ਬੰਦੇ ਦੀ ਕਹਾਣੀ ਕਰਦੇ ਆ, ਬੇਸ਼ੱਕ ਉਹ ਮੁੰਡਾ ਗਲਤ ਹੋਵੇ ਤਾਂ ਆਪਾਂ ਉਹ ਵੀ ਕਹਾਣੀ ਪਾਉਂਦੇ ਜ਼ਰੂਰ ਆ, ਜਿੱਥੇ ਕੁੜੀ ਗਲਤ ਆ ਉਹ ਵੀ ਠੋਕ ਕੇ ਕਹਾਣੀ ਪਾਉਂਦੇ ਆ। ਇਸ ਕਹਾਣੀ ਨੂੰ ਦੱਬ ਕੇ ਸ਼ੇਅਰ ਕਰਿਓ, ਹੋ ਸਕਦਾ ਕਿਸੇ ਦਾ ਉਜੜਿਆ ਘਰ ਵਸ ਜੇ। ਤੇ ਮੈਂ ਦੂਜੇ ਭਰਾਵਾਂ ਨੂੰ ਅਪੀਲ ਕਰਦਾ ਕਿ ਦੇਖੋ ਭਰਾਵੋ, ਚਾਰ ਦਿਨ ਦੀ ਚਾਨਣੀ ਰਾਤ ਆ, ਉਸ ਤੋਂ ਬਾਅਦ ਹਨੇਰੀ ਰਾਤ ਨੇ ਆਉਣਾ ਹੀ ਹੁੰਦਾ। ਐਵੇਂ ਆ ਇਸ਼ਕ ਮੁਸ਼ਕ ਦੇ ਚੱਕਰਾਂ 'ਚ ਪੈ ਕੇ ਵਿਆਹ ਤੋਂ ਬਾਅਦ ਆਪਦਾ ਘਰ ਨਾ ਖਰਾਬ ਕਰਿਆ ਕਰੋ, ਆਪਦੇ ਬੱਚਿਆਂ ਦੀ ਜ਼ਿੰਦਗੀ ਨਾ ਖਰਾਬ ਕਰਿਆ ਕਰੋ, ਠੀਕ ਆ? ਇਹ ਕੰਜਰਖਾਨਾ ਤਾਂ ਮਰਦੇ ਦਮ ਤੱਕ ਨਹੀਂ ਬੰਦੇ ਦਾ ਮੁੱਕਦਾ ਹੁੰਦਾ, ਜਿਹੜੇ ਬੰਦੇ ਨੂੰ ਜਿਸਮ ਫਰੋਸ਼ੀ ਦੀ ਆਦਤ ਪੈ ਜੇ। ਪਰ ਸਿਆਣੇ ਕਹਿੰਦੇ ਆਪਦੀ ਔਲਾਦ ਨਾਲੋਂ ਬੰਦੇ ਨੂੰ ਕੁਝ ਵੀ ਨੇੜੇ ਨਹੀਂ ਹੁੰਦਾ। ਤੇ ਜਿਹੜੇ ਬੰਦੇ ਆਪਦੀ ਔਲਾਦ ਦੇ ਸੱਕੇ ਨਹੀਂ, ਮੈਂ ਉਹਨਾਂ ਬੰਦਿਆਂ ਨੂੰ ਬੰਦਾ ਨਹੀਂ ਗਿਣਦਾ, ਮੈਂ ਉਹਨਾਂ ਬੰਦਿਆਂ ਨੂੰ ਚੰਗੇ ਖਾਨਦਾਨ ਦੀ ਪੈਦਾਇਸ਼ ਹੀ ਨਹੀਂ ਮੰਨਦਾ। ਜਿਹੜਾ ਬੰਦਾ ਆਪਦੇ ਧੀ ਪੁੱਤ ਦਾ ਸੱਕਾ ਨਹੀਂ ਨਾ ਬਈ, ਉਹ ਬੰਦਾ ਸਮਝ ਲਓ ਵੀ ਚੰਗੇ ਖਾਨਦਾਨ ਦੇ ਵਿੱਚੋਂ ਪੈਦਾ ਨਹੀਂ ਹੋਇਆ। ਉਹਦੇ ਖੂਨ ਦੇ ਵਿੱਚ ਕਿਤੇ ਨਾ ਕਿਤੇ, ਉਹਦੀ ਖਾਨਦਾਨ ਦੇ ਵਿੱਚ ਕਿਤੇ ਨਾ ਕਿਤੇ ਕੋਈ ਮਾੜਾ ਖੂਨ ਰਲਿਆ ਜ਼ਰੂਰ ਹੁੰਦਾ। ਤੇ ਜੇ ਵੱਧ ਘੱਟ ਬੋਲਿਆ ਗਿਆ ਤਾਂ ਖਿਮਾ ਚਾਹੁੰਦੇ ਆ ਭਰਾਵੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।